ਪੰਦਰਾਂ ਸੌ ਆਰ ਪੀ ਐਮ ਤੇ ਤੀਜੇ 'ਚ ਪੰਦਰਾਂ ਤੇ ਹੀ ਜਾਂਦਾ, ਹੁਣ ਚੌਥੇ 'ਚ ਦੇਣੇ ਗਰਾਰੀ ਨਾਲ ਕਿੰਨੇ ਚੱਕਰਾਂ ਦਾ ਫਰਕ ਪੈਂਦਾ। ਤੇ ਜੇ ਆਪਾਂ ਇਹ ਐਡੀਸ਼ਨ ਵਾਲਾ ਲਾਉਣਾ ਤਾਂ ਆਹ ਪਾਈਪ ਵੀ ਆਪਾਂ ਨੂੰ ਚੇਂਜ ਕਰਨੀ ਪਊ, ਜਿਹੜੀ ਇਹਦੇ ਵਿੱਚ ਹੁੰਦੀ ਆ। ਉਹਦੇ ਤੇ ਵੀ ਇੱਥੇ ਇੱਕ ਝਰੀ ਟਾਈਪ ਹੁੰਦਾ ਹਨਾ, ਜਿੱਦਾਂ ਰੂਟਾਵੇਟਰ ਦੇ ਕਰਾਸ ਦੇ ਵਿੱਚ ਹੁੰਦਾ। ਜੋੜ ਆ ਰਿਹਾ, ਇਹਦੇ 'ਚ ਜੋੜਾ ਹੈ, ਇਹਦੇ 'ਚ ਜੋੜਾ ਹੈ। ਆਹ ਜੌਂਡੀਅਰ ਦਾ, ਆਹ ਹਾਲੈਂਡ ਦਾ ਪ੍ਰੋਪਰ। ਇਹਦੇ ਤੇ ਸੀ ਐਨ ਐਚ ਦੀ ਆਹ ਤੁਸੀਂ ਦੇਖ ਸਕਦੇ ਹੋ ਪਾਰਟ ਨੰਬਰ ਵਗੈਰਾ। ਹਾਂ ਹਾਂ, ਇੱਧਰ ਹੁਣ ਇੱਧਰ ਨਟ ਤੇ ਵੇਖ ਕਿੱਥੇ ਪੰਗਾ, ਇੱਧਰ ਦਾ ਇਹ ਪਿੱਛੇ ਬਹੁਤ ਪਿਆ। ਵੈਰੀ ਗੁੱਡ ਯਾਰ। ਨੀਵੀਂ ਨੀਵੀਂ ਰੱਖੋ ਲਾਸ, ਜਮਾਂ ਗਿੱਟਿਆਂ ਤੇ ਪਾਓ। ਇੱਕੀ ਲੀਟਰ ਹੀ ਪਿਆ ਯਾਰ ਇਹਦਾ। ਲੈ ਵੀ ਮਿੱਤਰੋ, ਪਹਿਲਾਂ ਤਾਂ ਲੋਗੋ ਦਿਖਾ ਦਈਏ ਤੁਹਾਨੂੰ ਦੁਬਾਰਾ, ਨਵਾਂ ਲਵਾਤਾ ਆਪਾਂ ਲਾਵਾ ਆਰਟ ਸਰਾਏ ਨਾਗਾ ਤੋਂ। ਤੇ ਬਾਬੇ ਦੀ ਮਿਹਰ ਨਾਲ ਹੁਣ ਵੀਡੀਓ ਵੀ ਆਈ ਜਾਂਦੀਆਂ ਇੱਕ ਦੋ ਜਾਣ ਵਾਲੀਆਂ ਤੇ ਵੀਡੀਓ ਪਾਉਣ ਵਾਲੀਆਂ। ਤੇ ਬਾਕੀ ਗੱਲ ਇਹਦੇ ਬਾਰੇ ਦੱਸਦਾ ਤੁਹਾਨੂੰ ਏਅਰ ਕਲੀਨਰ ਬਾਰੇ। ਤੇ ਉਧਰੋਂ ਤਾਂ ਜਾਣ ਦਾ ਟਾਈਮ ਹੋਈ ਜਾਂਦਾ, ਉਧਰੋਂ ਕੱਲ੍ਹ ਵੀ ਦਿਨ ਮਰ ਗਿਆ, ਉੱਥੇ ਜਾਣਾ ਪੈ ਗਿਆ ਮੋਗੇ ਵਾਲੀ ਸਾਈਡ। ਤੇ ਕੱਲ੍ਹ ਨੂੰ ਹੁਣ ਜੈਤੋ ਦਾ ਫੋਨ ਆ ਰਿਹਾ। ਤੇ ਜੇ ਟਰਾਲੀਆਂ ਦੇ ਜਾਲੀ ਲਾਉਣ ਵਾਲੀ, ਡੀਜ਼ਲ ਡੱਪਾ ਲਿਆਉਣ ਵਾਲਾ, ਇਹਨਾਂ ਦੇ ਵਿੱਚ ਜਾਲੀਆਂ ਪਾਉਣ ਵਾਲੀਆਂ, ਬੋਰ ਵਾਲੀ ਜਾਲੀ ਪਾਉਣੀ ਆ, ਤੇ ਅੱਗੇ ਤਾਂ ਅਸੀਂ ਚਲਾ ਦਿੰਦੇ ਹਾਂ। ਬਾਹਲਾ ਕੱਸ ਪਿਆ ਪਿਆ। ਹੁਣ ਆਪਾਂ ਗੱਲ ਕਰਦੇ ਹਾਂ ਬਈ ਆਹ ਏਅਰ ਕਲੀਨਰ ਦੀ। ਹੁਣ ਜਿਹੜਾ ਆਹ ਏਅਰ ਕਲੀਨਰ ਹੈ, ਇਹ ਹੈਗਾ ਜੌਂਡੀਅਰ ਦਾ, ਠੀਕ ਹੈ। ਇਹ ਲਿਊਮਨ ਦਾ ਵੀ ਆਉਂਦਾ ਜਿਵੇਂ, ਤੇ ਆਮ ਤਾਂ ਲਿਊਮਨ ਦਾ ਵੀ ਸਾਰੇ ਜ਼ਿਆਦਾ ਹੀ ਵਰਤਦੇ ਆ। ਤੇ ਆਹ ਤੁਸੀਂ ਦੇਖ ਲਓ, ਇਹ ਜੌਂਡੀਅਰ ਆਪਾਂ ਏਜੰਸੀ 'ਚ ਲਿਆ, ਮਲੋਟ ਵਾਲੀ ਚੋਂ ਬਾਈ ਗੁਰਮੀਤ ਨੇ ਲਿਆ। ਇੱਥੋਂ ਮੈਂ ਪੈਸੇ ਪਾਤੇ ਸੀ ਤੇ ਬਾਈ ਉੱਥੋਂ ਫੜ ਲਿਆ ਸੀ। ਤੇ ਇਹ ਤਿੰਨ ਹਜ਼ਾਰ ਰੁਪਈਏ ਦਾ ਆਇਆ ਟੋਟਲ, ਤੇ ਤਿੰਨ ਹਜ਼ਾਰ ਦਾ ਜੌਂਡੀਅਰ ਦਾ। ਜਿਹੜਾ ਹਾਲੈਂਡ ਦਾ ਇਹ ਜ਼ਿਆਦਾ ਮਹਿੰਗਾ। ਹੁਣ ਇਹਦੇ ਵਿੱਚ ਦੀ ਪਤਾ ਨਹੀਂ ਹਜੇ ਤਾਂ ਬਈ ਇਹ ਆਪਣਾ ਨਵਾਂ, ਠੀਕ ਹੈ, ਪਰ ਇਹਦਾ ਆਹ ਤੁਸੀਂ ਵੇਖੋ ਵੀ ਜਾਲੀਆਂ ਵਿਰਲੀਆਂ। ਆਹ ਹੈਗਾ ਸੀ ਐਨ ਐਚ ਦਾ, ਇਹ ਰਮਣੇ ਦਾ ਪਿਆ ਆਪਣੇ ਕੋਲੇ, ਉਹਦੇ ਕੋਲੇ ਵਾਧੂ ਪਿਆ ਸੀ, ਉਹਨੇ ਮੈਨੂੰ ਫੜਾਤਾ, ਇੱਕ ਸਾਲ ਹੀ ਵਧਿਆ। ਇਹਦੀਆਂ ਜਾਲੀਆਂ ਬਾਹਲੀਆਂ ਵੀ ਜਿਹੜਾ ਇਹਦੇ ਵਿੱਚ ਗੱਤਾ ਨਾ, ਇਹਦੇ 'ਚ ਤੁਸੀਂ ਦੇਖੋ, ਚੱਲ ਆਹ ਤਾਂ ਇੱਕ ਸਾਈਡ 'ਤੇ ਆ ਕੇ ਇਹਦੇ 'ਚ ਵੀ ਹੋਊਗਾ ਹੀ, ਇਹ ਤਾਂ ਆਪਾਂ ਕੀ ਮੈਨੀ ਹੈ, ਪਰ ਇਹਦੇ ਵਿੱਚ ਤਾਂ ਇਹ ਵੀ ਨਹੀਂ ਸ਼ੋਅ ਹੁੰਦਾ ਕਿਤੇ। ਹਾਂ, ਇਹਦੇ 'ਚ ਇੱਥੇ ਆ ਜੋੜ ਆ ਰਿਹਾ, ਇਹਦੇ 'ਚ ਜੋੜਾ ਹੈ, ਇਹਦੇ 'ਚ ਜੋੜਾ ਹੈ। ਆਹ ਜੌਂਡੀਅਰ ਦਾ, ਆਹ ਹਾਲੈਂਡ ਦਾ ਪ੍ਰੋਪਰ। ਇਹਦੇ 'ਤੇ ਸੀ ਐਨ ਐਚ ਦੀ ਆਹ ਤੁਸੀਂ ਦੇਖ ਸਕਦੇ ਹੋ ਪਾਰਟ ਨੰਬਰ ਵਗੈਰਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਗੱਲ ਕਰੀਏ ਵੀ ਆਹ ਜਿਹੜਾ ਹਾਲੈਂਡ ਦਾ ਇਹ ਭਾਰਾ, ਪਤਾ ਨਹੀਂ ਜਾਲੀ ਜੋਲੀ ਦਾ ਵੀ ਰਬੜ ਦਾ ਵੀ ਫਰਕ ਹੈ, ਇਹਦੇ ਨਾਲ ਥੋੜ੍ਹਾ ਜਿਹਾ ਹੈਵੀ ਲੱਗਦਾ ਮੈਨੂੰ।
ਪਤਾ ਨਹੀਂ ਮੈਂ ਵੀ ਹੋਇਆ ਚੱਲ, ਪਰ ਜਦੋਂ ਮੈਂ ਜਾਣ ਸਾਰ ਚੱਕਣ ਗਿਆ ਉੱਧਰਲੇ ਘਰੋਂ, ਉਦੋਂ ਮੈਨੂੰ ਭਾਰਾ ਲੱਗਿਆ ਇਹ। ਇਹਦੀਆਂ ਜਿਹੜੀਆਂ ਗੱਤਿਆਂ ਦੀ ਗਿਣਤੀ ਇਹ ਤਾਂ ਥੋੜ੍ਹੀ ਜ਼ਿਆਦਾ ਹੋਊਗੀ। ਹੁਣ ਇਹ ਨਹੀਂ ਪਤਾ ਬੈਸਟ ਇਹ ਆ ਕੀ ਆ, ਪਰ ਉਹ ਫਰਕ ਤੁਹਾਨੂੰ ਦਿਖਾਉਣਾ। ਅਤੇ ਆ ਰਿਹਾ ਜੌਂਡੀਅਰ ਦਾ, ਠੀਕ ਹੈ। ਅਤੇ ਹੁਣ ਗੱਲ ਆਪਾਂ ਕਰਦੇ ਹਾਂ ਵੀ ਇਹਦੇ ਵਿਚਲਾ ਸਾਫ਼ ਕਰਨ ਦੀ ਤਾਂ ਛੇਤੀ ਜ਼ਰੂਰਤ ਹੀ ਨਹੀਂ ਪੈਂਦੀ। ਇਹਨੂੰ ਆਪਾਂ ਘੁਮਾ ਕੇ ਉੱਤੋਂ ਮੋਹਰੇ ਵੇਈ ਦੀ ਕੱਢਦੇ ਹਾਂ। ਜਿਹੜੀ ਹੌਲੈਂਡ ਦੇ ਆਉਂਦਾ ਆਪਣੇ ਐਡੀਸ਼ਨ ਦੇ, ਉਹਦੇ ਵਿੱਚੋਂ ਹੀ ਕੁੱਜਾ ਜਿਹਾ ਆਉਂਦਾ। ਮੈਂ ਪਹਿਲਾਂ ਉਹ ਚੱਕ ਕੇ ਲਿਆਉਣਾ, ਫੇਰ ਤੁਹਾਨੂੰ ਦੱਸਦਾ। ਹਾਂ ਵੀ ਤਾਂ ਜਿਹੜਾ ਇਹ ਆਪਣਾ ਹੁੰਦਾ ਉੱਪਰਲਾ ਸ਼ੀਸ਼ੇ ਵਾਲਾ ਹੈ ਨਾ, ਇਹਨੂੰ ਉਹਦੇ ਵਿੱਚ ਗਿੱਲਾ ਏਅਰ ਕਲੀਨਰ ਹੁੰਦਾ ਅਤੇ ਇਹ ਸੁੱਕੇ ਦੇ ਵਿੱਚ। ਹੁਣ ਇਹ ਹੈਗਾ ਪੁਰਾਣੇ ਮਾਡਲ ਦਾ, ਜਾਣੀ ਟੀ ਐਕਸ ਦਾ, ਅਤੇ ਜਿਹੜਾ ਇਹਦਾ ਬੋਰ ਆ ਇਹ ਖੁੱਲ੍ਹਾ ਹੋਊਗਾ, ਬਹੁਤ ਖੁੱਲ੍ਹਾ, ਵੇਖੋ ਤੁਸੀਂ, ਠੀਕ ਹੈ। ਅਤੇ ਇਹ ਅੱਠ ਇੰਚੀ ਦਾ, ਛੇ ਇੰਚੀ 'ਤੇ ਤਾਂ ਤਕਰੀਬਨ ਇਹ ਆ ਵੀ ਜਾਂਦਾ। ਪਹਿਲਾਂ ਆਪਾਂ ਇਹਨੂੰ ਵੀ ਘੁਮਾਉਣੇ ਆ ਹੁਣ, ਫਿਰ ਉਸ ਤੋਂ ਬਾਅਦ ਇਹਦੇ 'ਚ ਜਿਹੜਾ ਥੱਲੇ ਸਪੇਸਰ ਪਾਉਣਾ ਪਊਗਾ। ਇਹ ਆਪਣੇ ਉਹ ਮੁੰਡੇ ਗੰਧੜਾ ਵਾਲੇ ਨੇ ਇੱਕ ਵਾਰੀ ਦੱਸਿਆ ਸੀ ਆਪਾਂ ਨੂੰ ਵੀ ਕਾਰ ਦੇ ਸ਼ੌਕਰਾਂ ਦਾ ਸਪੇਸਰ ਮਿਲ ਜਾਂਦਾ, ਇਹਦਾ ਬੋਰ ਕਰਾ ਕੇ ਵਿੱਚ ਪੈ ਜਾਊਗਾ ਪੈਪ ਦੇ, ਉਸ ਤੋਂ ਬਾਅਦ ਉੱਤੇ ਠੁੱਕ ਜੂਗਾ ਉਹਦੇ। ਬਾਕੀ ਦੇਣੇ ਆ ਫਿਰ ਕੀ ਜੁਗਾੜ ਬਣਦਾ। ਅਤੇ ਜੇ ਆਪਾਂ ਇਹ ਐਡੀਸ਼ਨ ਵਾਲਾ ਲਾਉਣਾ ਤਾਂ ਆਹ ਪੈਪ ਵੀ ਆਪਾਂ ਨੂੰ ਚੇਂਜ ਕਰਨੀ ਪਊ, ਜਿਹੜੀ ਇਹਦੇ ਵਿੱਚ ਹੁੰਦੀ ਆ। ਉਹਦੇ 'ਤੇ ਵੀ ਇੱਥੇ ਇੱਕ ਝਰੀ ਟਾਈਪ ਹੁੰਦਾ ਹੈ ਨਾ, ਜਿੱਦਾਂ ਰੂਟਾਵੇਟਰ ਦੇ ਕਰਾਸ ਦੇ ਵਿੱਚ ਹੁੰਦਾ, ਇੱਕ ਉਵੇਂ ਝਰੀ ਬਣਾਈ ਹੁੰਦੀ ਹੈ, ਤਾਂ ਫਿਰ ਇਹ ਲੱਗਦਾ। ਹੁਣ ਆਹ ਰਬੜਾਂ ਰੁਬੜਾਂ ਦੇਣੇ ਆਪਾਂ। ਇਹ ਰਬੜਾਂ ਕੇਰਾਂ ਆਪਾਂ ਉੱਦਾਂ ਕਾਹਲੀ ਸੀਗੀ ਅਤੇ ਇੱਕ ਦੁਕਾਨ ਤੋਂ ਸ਼ੱਕਰਾਂ ਵਾਲੀ ਤੋਂ ਲੈ ਕੇ ਆਏ ਹਾਂ, ਅਤੇ ਇਹ ਮੰਨ ਲਓ ਉਹਨਾਂ ਕੋਲੇ ਬਾਹਲੀਆਂ ਰੱਦੀ ਜਿਹੀਆਂ ਸੀ, ਉਹ ਆਂਹਦੇ ਬਾਈ ਦੁਬਾਰਾ ਗੇੜਾ ਮਾਰ ਲਈ ਯਾਰ, ਉਦੋਂ ਨੂੰ ਹੋਰ ਆ ਜਾਣਗੀਆਂ, ਅਸੀਂ ਤਾਂ ਸੈੱਟ ਸਟਾ ਦਿੰਦੇ ਹਾਂ। ਇਹ ਸਿੱਟ ਹੀ ਸੈੱਟ ਹੀ ਦਿੰਦਾ, ਬੇਕਾਰ ਹੁੰਦੀਆਂ ਉਹਨਾਂ ਦੇ ਉਹਨਾਂ ਕੋਲੇ ਤਾਂ। ਇਹ ਆਪਾਂ ਦੇਣੇ ਆ ਵੀ ਫਿੱਟ ਫਿੱਟ ਆਉਂਦੀ ਕਿ ਇਹਦਾ ਮਾੜਾ ਮੋਟਾ ਛਿੱਲਣੀਆਂ ਪੈਣਗੀਆਂ। ਇਹ ਆਹ ਤਕਰੀਬਨ ਆ ਸਕਦੀ ਹੈ। ਲਓ ਵੀ ਕਹਿੰਦੇ ਰਾਜਾ ਭੁੱਟੀ ਵਾਲੇ ਵਾਲੀ ਵਰਕਸ਼ਾਪ 'ਤੇ ਆਏ ਹੋਏ ਆ, ਨਾਲ ਸਾਡੇ ਮਨੂਦੀਪ। ਘਸਾ ਘਸਾ ਕੇ ਇਹਦੇ ਤੇ ਚੜਾ ਦੇਣੀ ਰਬੜ ਛਾਪਰ ਵਾਲੀ। ਬਾਈ ਦੀ ਬਹੁਤ ਬਿਜਲੀ ਬੈਲ ਦੀ, ਵੀਹ ਮਿੰਟ ਲੱਗੇ ਹੋਏ ਨੇ ਸਾਨੂੰ ਚੜਾ ਲੈਂਦੇ, ਫੇਰ ਘਸਾਈ ਜਾਂਦੇ। ਜੈਨੂਅਨ ਕੰਮ ਕਰਾਉਣਾ ਹੋਵੇ ਕਿਸੇ ਵੀਰ ਨੇ ਤਾਂ ਸਾਡੇ ਏਰੀਏ ਦੇ ਵਿੱਚ ਟੌਪ ਦੇ ਮਿਸਤਰੀ ਇਹ ਬਾਈ ਹੋਰੀ, ਬਹੁਤ ਪੁਰਾਣੇ। ਅਸੀਂ ਤਾਂ ਨਿੱਕੇ ਨਿੱਕੇ ਹੁੰਦੇ ਜਦੋਂ ਇੱਥੇ ਆਉਂਦੇ ਹੁੰਦੇ ਚਾਚੇ ਵਰਗਿਆਂ ਨਾਲ ਚੜ੍ਹ ਕੇ। ਅਤੇ ਲੈ ਵੀ ਇੱਥੋਂ ਆਪਾਂ ਰਗੜ ਕੇ ਚੜ੍ਹਾਲ ਚੱਲੇ ਭੁੱਟੀ ਵਾਲੇ ਪਿੰਡੋਂ। ਤੇ ਬਾਬੇ ਰਗੜ ਰਗੜ ਕੇ ਕਾਲੀ ਕਾਲੀ ਕਰਕੇ ਉੱਧਰ ਘਰੇ ਫਰਸ਼ ਅਤੇ ਫੇਰ ਵੇਖਣ ਆਏ ਹਾਂ। ਹੁਣ ਆਪਾਂ ਇਹਨੂੰ ਇੱਧਰਲੇ ਪਾਸੇ ਕਰਨਾ, ਵੈਸੇ ਉਹ ਪਤਲੇ ਪਾਸੇ ਚੜ੍ਹਾਈ ਵੀ ਹੈ। ਜਦੋਂ ਇੱਧਰ ਕਰਾਂਗੇ ਨੇ ਹੋਰ ਮੰਨ ਲਓ ਟਾਈਟ ਹੋ ਜਾਣਾ ਸੀ, ਇੱਧਰ ਵੀ ਟਾਈਟ ਸੀ। ਜੇ ਹੁਣ ਇੱਧਰ ਰੈਲੀ ਹੋ ਗਈ ਫਿਰ ਆਪਾਂ ਦੂਜੇ ਪਾਸੇ ਟਾਈਟ ਕਰ। ਹਾਂ, ਇੱਧਰ ਤਾਂ ਲੈ ਮੌਜ ਨਹੀਂ ਪੈ ਗਈ, ਅੱਗੇ ਇੱਧਰ ਵੀ ਟਾਈਟ ਪੈਂਦੀ। ਹੁਣ ਜਦੋਂ ਇੱਧਰਲੇ ਪਾਸੇ ਕਰਾਂਗੇ ਉਦੋਂ ਫਲਾਵਟ ਆਊਗੀ, ਤੁਹਾਨੂੰ ਪਤਾ। ਅਤੇ ਐਂ ਆਪਾਂ ਗ੍ਰਾਈਂਡਰ ਨਾਲ ਹੀ ਘਰੇ ਛਿੱਲ ਤੇ ਇਹਦਾ ਹੁਣ ਟਰੈਕਟਰ ਇੰਨਾ ਐ ਸਿਆਣਾ ਜਿਹਾ ਲੱਗਣ ਲੱਗ ਜਾਂਦਾ, ਜਿਵੇਂ ਕਹਿ ਲਈਏ ਵੀ ਧੀ ਧਿਆਣੀ ਨੇ ਚੁੰਨੀ ਲੈ ਲਈ ਹੋਵੇ ਸਿਰ 'ਤੇ, ਉਹ ਗੱਲ ਬਣ ਜਾਂਦੀ ਹੈ ਜਮਾਂ।
ਵੇਖੋ ਲੈ, ਉਹਦੇ ਹੀ ਸਾਊ ਜੀ ਲੁੱਕ ਆਉਣ ਲੱਗ ਜਾਂਦੀ ਜਦੋਂ ਏਅਰ ਕਲੀਨਰ ਲਾ ਦਈਏ ਨਾ। ਬਸ ਹੁਣ ਇਹ ਲਾਈ ਰੱਖਣਾ ਇਕੱਲਾ, ਇਹਦੇ ਤੇ ਹੋਰ ਕੁਛ ਨਹੀਂ ਕਰਨਾ। ਦੋ ਫਿਲਟਰ ਆਪਣੇ ਕੋਲੇ ਹੈਗੇ ਆ, ਸ਼ਾਮ ਸ਼ੂਮ ਨੂੰ ਜਾਂ ਰਾਤ ਨੂੰ ਹਨੇਰੇ ਤੱਕ ਚੱਲਣੀ ਚੱਲਣੀ ਆ ਤਾਂ ਸ਼ਾਮ ਨੂੰ ਆਪਾਂ ਫਿਲਟਰ ਚੇਂਜ ਕਰਦਿਆ ਕਰਨਾ ਇਕੱਲਾ, ਨਾਲੇ ਡੀਜ਼ਲ ਪਾ ਲਿਆ ਕਰਨਾ ਉਦੋਂ। ਰੱਬ ਰੱਖੇ ਸੁੱਖ, ਸੀਜ਼ਨ ਆਪਣਾ ਵਧੀਆ ਲੱਗ ਜੇ। ਇਹ ਤਕਰੀਬਨ ਪੂਰੀ ਪੂਰੀ ਟਾਈਟ ਆ ਹੁਣ, ਇਦੂ ਬਾਅਦ ਇਹਦੇ ਨਾਲ ਨਾ ਤਾਂ ਇਹਨੂੰ ਪਤਲਾ ਕਰਨ 'ਚ ਫਾਇਦਾ, ਬਾਕੀ ਥੱਲੋਂ ਏਅਰ ਕਲੀਨਰ ਟਾਈਟ ਕਰਨ ਵਾਲਾ ਹਜੇ ਇੱਕ ਕਲੰਪ ਰਹਿੰਦਾ ਚੜਾਉਣ ਵਾਲਾ, ਦੋ ਕੁ ਕੰਮ ਰਹਿ ਗਏ। ਇੱਕ ਜਾਲੀ ਪੁਣਦੇ ਰੋਜ਼, ਜਾਲੀ ਨਹੀਂ ਪੁਣਨੀ ਆ ਰਹੀ, ਨਾ ਤਾਂ ਇਹਦੇ ਵਿੱਚ ਦੀ ਸੂਈ ਲੰਘਦੀ ਹੈ, ਜਿਹੜੀਆਂ ਮੂਹਰਲੀ ਜਾਲੀ ਹੈ ਆ, ਇਹਦੇ ਵਿੱਚ ਦੀ ਤਾਂ ਲੰਘ ਜੂਗੀ ਸੂਈ ਸਹੀ, ਉਹ ਬੋਰ ਵਾਲੀ ਜਾਲੀ ਪਾਉਂਦੇ ਗਏ। ਇੱਕ ਇੱਥੇ ਫਾਈਬਰ ਦਾ ਟੋਟਾ ਲਾਉਣਾ ਕੱਟ ਕੇ ਬੈਟਰੀ ਚੱਕ ਕੇ, ਇਹ ਕੰਮ ਕਰਦਾ ਅੱਜ ਮੈਂ ਸਾਰੇ। ਓ ਜੀ
ਯਾਰ ਕੱਲ ਦਾ ਬਾਲਾ ਨਹੀਂ ਬਰੋ ਬਰੋ ਕਰੀ ਜਾਂਦੀ।
ਤੂੰ ਕਿੱਥੇ ਦੇਖ ਲਿਆ?
ਮੈਂ ਵੇਖੀ ਤੇਰੀ ਵੀਡੀਓ ਕੱਲ।
ਉਹਦੇ ਚਾਹ ਜੀ ਕਰੀਏ। ਖੜ ਜਾ ਵੀਰੇ, ਤੂੰ ਤਾਂ ਕੰਮ ਕਰੇਗਾ ਫਿਰ।
ਨਹੀਂ ਨਹੀਂ, ਮੈਂ ਸ਼ਨਾਨੀ ਲਾਉਣਾ, ਸ਼ਨਾਨੀ ਲਾਉਣਾ।
ਬਰਾੜ ਦਾ ਨਹੀਂ, ਉਧਰੋਂ ਘਟੂਗਾ। ਆਹ ਤਾਂ ਮੋਹਰਾ ਇੱਧਰ ਹੋਏ, ਉਹ ਇੱਕੋ ਜੀ ਤਾਂ ਕਰ ਲੈਂਦੇ ਆ।
ਕੱਢ ਦਿਓ।
ਇੱਧਰਲਾ ਪਾਸਾ ਹਾਂ, ਪਹਿਲਾਂ ਇੱਥੇ ਪਾਸਾ ਤਾਂ ਖੋਲੀ ਅਸੀਂ, ਕਾਰ ਲੈ ਕੇ ਗਏ ਸੀ ਹੈਂ। ਲਓ ਜੀ, ਕਹਿੰਦੇ ਬਾਬੇ ਇਹਦੇ ਤੇ ਆਪਾਂ ਕਸਤਾ ਪੀਪਾ ਵੱਢ ਕੇ, ਠੀਕ ਹੈ, ਪਲੇਟ ਅੱਗੇ ਇਹੋ ਜਿਹਾ ਕੁਛ ਕੁਛ ਨਹੀਂ ਕਰਦੇ, ਯਾਨੀ ਅੱਗੇ ਘੱਟਾ ਹੀ ਛਾਣਦੇ ਆ, ਐਤਕੀ ਅਸੀਂ ਥੋੜ੍ਹਾ ਸੁੱਖ ਸਹੂਲਤ ਬਣਾ ਰਹੇ ਹਾਂ। ਸਾਡਾ ਸਹਿਯੋਗ ਦੇ ਰਹੇ ਨੇ ਗੁਰਕੀਰਤ ਸਿੰਘ ਬਰਾੜ, ਬਹੁਤ ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਲੰਗਰ ਕਮੇਟੀ ਵੱਲੋਂ।
ਉਹ
ਮਾਨਤ ਸਿੰਘ ਜੀ ਖੋਲ ਦਿਓਗੇ ਅੱਜ ਤੁਸੀਂ? ਵਿਆਹ ਵੇਲੇ ਦੇ ਪੀਪੇ ਦੇ ਵੀ ਇੱਥੇ ਲਿਖੀ ਸੀ ਅੱਜ ਨਾ, ਤਿੰਨ ਫਿਰਦੇ ਆ। ਠੀਕ ਹੈ ਯਾਰ, ਤੇਰੀ ਫੋਮ ਤਾਂ ਬਹੁਤ ਸੋਹਣੀ ਆਈ ਯਾਰ ਬਾਈ, ਚੌਰਸ ਚੌਰਸ ਰੈਡੀਏਟਰ ਦੇ ਥੱਲੇ ਆ। ਇੰਟਰਕੂਲਰ ਦੇ ਡਰ ਕਰਕੇ ਅਸੀਂ ਸਾਰਾ ਹੀ ਪੰਗੇ ਕਰ ਰਹੇ ਹਾਂ ਯਾਰ। ਨਾ ਆਈਫੋਨ ਹਨੇਰੇ 'ਚ ਨਹੀਂ ਵੀਡੀਓ ਚਾਹੀਦੀ ਬਣਾਉਂਦਾ ਨਾ, ਹੋਰ ਹੀ।
ਉਹਦਾ ਸਤਾਰਾਂ ਹੀ ਬਣਾਊਗਾ ਜਾਂ ਸੋਲਾਂ ਬਣਾਊ
ਸਤਾਰਾਂ ਦਾ ਆ ਆ ਗਿਆ ਕਿ ਆਉਣਾ ਹਜੇ?
ਸਤੰਬਰ ਚ।
ਫੇਰ ਮੈਂ ਕਦੇ ਆਣਾ ਗਿਆ ਹੋਵੇ, ਮੈਂ ਹੀ ਪਾਸੇ ਹਨੇਰੇ 'ਚ ਫਿਰਦਾ ਵਾਂ।
ਜਮਾ ਲਾ ਕੇ ਰੱਖਣਾ, ਲਾ ਕੇ ਰੱਖਣਾ।
ਹੈਂ ਲੈ ਮਿੱਤਰੋ, ਦੂਜੀ ਸਪਰੇਅ ਕਰਨ ਲੱਗੇ ਆ ਚਾਰਾਂ ਗੰਨਾਂ ਵਾਲੀ ਨਾ। ਖੜ ਜਾ ਭੈਣੇ, ਕਰ ਲੈਂਦੇ ਗੱਲ, ਐਡੇ ਕਿ ਤੇਰੇ ਬੱਚੇ ਨੱਪ ਲਏ ਮੈਂ। ਤੇ ਪਹਿਲਾਂ ਆਪਾਂ ਲਾਈ ਸੀਗੀ ਐਕਟਾਰਾ ਕੋਰਾਜਨ ਤੇ ਬਸ ਦੋ ਹੈਰੀਕੇਨ ਬਾਰਾਂ ਜ਼ੈਡ ਵਾਲਾ ਇਹਦੇ ਚ ਜਿਹੜਾ ਹੋ ਜਾਂਦਾ ਸਾਲਟ ਆ, ਤੇ ਵਿੱਚ ਇਹਦੇ ਐਕਟਾਰਾ ਤੇ ਬਾਰਾਂ ਤਰੇਹਠ ਪਾ ਰਹੇ ਆ। ਤੇ ਡਰਮੀਆਂ ਆਪਾਂ ਹੱਥ ਵਾਲੀਆਂ ਚੌਦਾਂ ਦੀ ਘੋਲੀ ਆ ਦਵਾਈ, ਸੱਤ ਡਰਮੀਆਂ ਕਿੱਲੇ ਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਮਸ਼ੀਨ ਦੀ ਤਿਆਰੀ ਕਰਨੀ ਹੈ, ਜਾਣਾ ਇੱਕ ਦੋ ਦਿਨਾਂ 'ਚ, ਬਹੁਤ ਕੰਮ ਕੱਸੋ ਕੱਸ ਹੋਇਆ ਪਿਆ।
ਲੈ ਵੀ ਮਿੱਤਰੋ, ਸਿਆਣੇ ਵੀ ਟਰੈਕਟਰ ਤੇ ਬਹਿ ਗਏ ਹੁਣ। ਉਹ ਏਅਰ ਕਲੀਨਰ ਨਾਲ ਹੀ ਮੈਨੂੰ ਤਾਂ ਉਪਰਾ ਉਪਰਾ ਲੱਗੀ ਜਾਂਦਾ। ਤੇ ਟਰਾਲੀ ਲਈ ਆ ਇੱਕ ਕਿਰਾਏ ਤੇ, ਦੋ ਅੱਗੇ ਹੁੰਦੀਆਂ, ਐਤਕੀ ਉੱਥੇ ਤਿੰਨ ਚਾਹੀਦੀਆਂ। ਉਹ ਕਹਿੰਦੇ ਉਹ ਆਪਾਂ ਟਰਾਲੀ ਲੈਣ ਚੱਲੇ ਆ ਚੌਂਤਰੇ ਪਿੰਡ, ਉਦੋਂ ਬਾਅਦ ਡੀਜ਼ਲ ਲਿਆਉਣਾ, ਗੱਡੀ 'ਚ ਪਾਈ ਜਾਂਦੇ ਆ ਤੇ ਡਰਮ ਰੱਖੀ ਜਾਂਦੇ ਆ ਪਲਾਸਟਿਕ ਵਾਲੇ ਦੋ, ਤੇ ਆਉਂਦੇ ਇਹਨੂੰ ਗੱਡੀ ਮਗਰ ਟਰਾਲੀ ਮਗਰ ਹੀ ਪਾ ਲਾਂਗੇ ਖਾਲੀ ਗੱਡੀ ਨੂੰ, ਤੇ ਡਰਮ ਜਿਹੜੇ ਟਰਾਲੀ 'ਚ ਰੱਖ ਟਰਾਲੀ 'ਚ ਰੱਖ ਲਾਂਗੇ। ਬਾਕੀ ਠੀਕ ਆ ਜੀ, ਦਿਖਾਉਣੇ ਅੱਗੇ ਜੋ ਕੰਮਕਾਰ ਚੱਲਦਾ ਫਿਰ। ਸਪਰੇਅ ਆਪਾਂ ਕਰੀ ਹੈਰੀਕੇਨ ਬਾਰਾਂ ਜੜ ਵਾਲਾ ਸੀ ਤੇ ਅਕਟਾਰਾ ਮੱਕੀ ਦੇ, ਦੂਜੀ ਸਪਰੇਅ ਸੀ ਇਹ, ਨਾਲ ਬਾਰਾਂ ਤਰੇਹਠ ਪਾਤਾ ਤੇ ਰੇਹ ਵੀ ਅੱਜ ਪਾਤੀ। ਉਹਦੇ ਪਾਣੀ 'ਚ ਵੀ ਰੱਖੇ ਸੀ ਦੋ ਗੱਟੇ, ਉਹ ਪੌਣੇ ਕੁ ਦੋ ਗੱਟੇ ਸਹੀ ਪਏ, ਦੂਜੇ ਗੱਟੇ 'ਚ ਪੰਜ ਸੱਤ ਕਿੱਲੋ ਵੱਧ ਗਈ ਸੀ। ਬਾਕੀ ਫਿਰ ਉਹਦੇ ਤੇ ਯਕੀਨ ਜਿਹਾ ਨਹੀਂ ਆਇਆ, ਮੈਂ ਕਿਹਾ ਰਾਬ ਤਾਂ ਬਾਹਰ ਜਾ ਵੜਨਾ, ਮਗਰੋਂ ਮੱਕੀ ਕਿਤੇ ਕਮੀ ਨਾ ਮੰਨ ਜੇ, ਤੇ ਇਦੂ ਵੱਧ ਰੇਹ ਦਾ ਕੁਛ ਨਹੀਂ ਹੁੰਦਾ। ਸਪਰੇਅ ਤਾਂ ਲਾਈ ਆ, ਹੁਣ ਦੋ ਗੱਟੇ ਹੋਰ, ਗੱਟਾ ਕਿੱਲੇ ਦਾ ਹੋਰ ਠੋਕਿਆ, ਕੁਛ ਨਹੀਂ ਹੁੰਦਾ ਗਾ। ਨਾ ਨਾ ਪਾਵਾਂਗੇ ਜੇ ਸਹੀ ਰਹੀ ਤਾਂ। ਉਹਦਾ ਨਾਂਗਾ ਚੱਲਦਾ ਉਹੀ ਨਹੀਂ ਚਲਾ ਕੇ ਦਿੰਦੇ, ਵਹਾ ਉਹਦੀਆਂ ਸਾਈਡਾਂ ਮਾਰੀ। ਪੈਪ ਲੈਣਾ ਤਾਂ ਜ਼ਰੂਰ ਨਹੀਂ ਛੇਤੀ ਮੰਨਦੀਆਂ ਹਨਾ।
ਇੱਕ ਬੁਰਜੀ ਤੇ ਖੜੇ ਕਿਦਣ ਦੇ।
ਆਹੋ ਵੇ ਓਏ, ਉਹ ਪੈਪ ਲੈਣਾ ਖਿੱਚੀ ਜਾਂਦੇ ਆ ਜਾਣਾ, ਵਾਟਰ ਬਾਕਸ ਵਾਲੀ ਪੈਪ ਲੈਣਾ।
ਫਿਰ ਇਹਦਾ ਥੱਲੋਂ ਦੀ ਰਹਿਣ ਦੇ ਸੇਫ ਸੀਗੀ।
ਆਹੋ, ਇਹ ਕੀ ਆਂਦੀ ਸੀ, ਪਈ ਰਹਿਣ ਦਿੰਦੇ। ਦਹਿਸ਼ਤ ਵਾਲਾ ਬਣ ਗਿਆ ਪੁਲ ਵੀ ਆ। ਇਹਨੂੰ ਮੁੰਡੇ ਨੂੰ ਸਾਡੇ ਨੂੰ ਇਹ ਕੌਣ ਲਾਈ ਬੈਠੇ ਆ। ਓ ਯਾਰ ਐਂ ਕਰ ਓਏ, ਐਂ ਕਰ,
ਆਏ ਪਾ ਦੇ, ਕੁਛ ਨਹੀਂ ਹੁੰਦਾ ਇਹਨੂੰ, ਆ ਜਾ।
ਉਹ ਲੋੜ ਹੀ ਨਹੀਂ, ਆਪੇ ਮਗਰ ਜਾਣਗੇ ਹੁਣ ਬਸ, ਹੁਣ ਮਗਰ ਨਾ ਜਾਣ। ਸ਼ਾਬਾਸ਼। ਪੁਲ ਨਾ ਚੱਲਦਾ ਇੱਧਰ ਦੀ ਕਣਕ ਨਹੀਂ ਵੱਢੀ ਦੀ ਭੈਣ ਨੀ, ਕਿੰਨੀ ਵਾਟ ਪੈਂਦੀ ਇਹਦਾ, ਅੱਠ ਟਰੈਕਟਰ ਨਹੀਂ ਪੂਰਾ ਕਰਦੇ ਮਸ਼ੀਨ ਨੂੰ। ਕਣਕ ਤੇ ਤਾਂ ਕਰਤਾਰਾਂ ਆਉਂਦੀਆਂ ਖਾਂਦੀਆਂ,
ਆਪਾਂ ਬੇਫਿਕਰੇ ਆ।
ਆਪਾਂ ਤਾਂ ਆਪੇ।
ਉਧਰ ਦੀ ਉਧਰ ਲਾ।
ਇਹ ਤੋਲ ਹੀ ਲੈ ਗੁਰਵਿੰਦਰ, ਇਹ ਤੋਂ ਬਾਅਦ ਸੀਜ਼ਨ ਲਾ ਕੇ ਦੇਖਾਂਗੇ।
ਤੋਲਾ ਤੋਲਾ ਪਤਾ ਲੱਗ ਜੂ ਕਿੰਨਾ ਘਟਿਆ।
ਕਿਲੋ ਦਾ ਘਟ ਗਿਆ, ਤਰਾਸੀ ਤੋਂ ਮੁੜਿਆ ਬੱਗੇ।
ਦੇਖ ਲੈਣਾ ਜਾ ਹੁਣ ਤੇ ਕਿੱਥੇ ਚੱਲਣਾ ਹੈਗਾ ਮੈਂ।
ਜਨਵਰੀ ਫਰਵਰੀ ਫਰਵਰੀ ਚ ਤਰਾਸੀ ਸੀਗਾ ਤੇ ਘਟ ਗਿਆ, ਅੱਸੀ ਰਹਿ ਗਿਆ ਸਾਲਾ। ਉਹ ਨੌ ਪਹਿਲਾਂ ਪਚਾਸੀ ਸੀ, ਘਟਣ ਲੱਗ ਗਿਆ ਵੇਟ ਹੁਣ। ਆ ਲਿਆਂਦੀ ਕਿਰਾਏ ਤੇ, ਪਰ ਘੰਟਾ ਦੋ ਲਵਾਊ, ਕੋਈ ਡਾਲਾ ਨਹੀਂ ਲੱਗਦਾ ਕੁਛ ਨਹੀਂ। ਥਾਂ ਥਾਂ ਮੋਰੇ ਲੱਪੇ ਲੁੱਪੇ ਲਾਉਣੇ ਬਣੇ। ਚੱਲ ਗਏ ਆਹ ਪਾਈਏ ਸੱਚ। ਉਹ ਪੰਦਰਾਂ ਸੌ ਆਰਪੀਐਮ ਤੇ ਤੀਜੇ ਚ ਪੰਦਰਾਂ ਤੇ ਹੀ ਜਾਂਦਾ, ਹੁਣ ਚੌਥੇ ਚ ਦੇਣੇ ਆ ਗਰਾਰੀ ਨਾਲ, ਕਿੰਨੇ ਚੱਕਰਾਂ ਦਾ ਫਰਕ ਪੈਂਦਾ। ਮਾੜਾ ਜਿਹਾ ਮਰਦੀ ਐ ਸੂਈ ਮਾੜੀ ਜਿਹੀ, ਪੱਚੀ ਕਿਤੇ ਮੰਨੋ ਤੁਸੀਂ।
ਉਹ ਵੇਖਣ ਜਾ ਵੜਿਆ। ਜੀਰੋ ਹੀ ਆ ਨਾ?
ਬਵੰਜਾ ਲੀਟਰ, ਪੰਜਾਹ ਲੀਟਰ ਪਊ ਇਹਦੇ 'ਚ ਘੱਟੋ ਘੱਟ ਹਨਾ।
ਨੱਪ ਦੇ ਫਿਰ। ਮੈਂ ਤਾਂ ਕਹਿੰਦਾ ਜੀਰੋ ਹੀ ਆ।
ਤੇ ਉਦੋਂ ਬਾਅਦ ਆਪਾਂ ਇਹਦੇ 'ਚ ਆਪਾਂ ਜ਼ੀਰੋ ਕਰਕੇ ਪਾਉਣਾ ਸੀ ਸੱਚ ਬਰਾੜ ਬਾਈ।
ਇੱਥੇ ਪਤਾ ਲੱਗਣਾ ਸੀ ਹਨਾ। ਕੋਈ ਨਹੀਂ, ਇੱਥੇ ਆਪਾਂ ਕਰਾਂਗੇ, ਦੋ ਪਰਚੇ ਕੱਟ ਲਾਂਗੇ, ਕੋਈ ਨਹੀਂ।
ਹਾਂ, ਇਹਦੇ 'ਚ ਆਪਾਂ ਨੂੰ ਆਹੋ ਇਹਦੀ ਪਰਚੀ ਆਡੀ ਕੱਢੀ ਤੂੰ, ਇਹਦੀ ਫੇਰ ਨਵੀਂ ਸਟਾਰਟ ਕਰ। ਪਰ ਨਹੀਂ, ਪਰਚੀ ਇਕੱਠੀ ਕੱਢ ਲਈ, ਊਂ ਨੋਟ ਕਰ ਲੈ ਕਿੰਨਾ ਪੈ ਗਿਆ।
ਤੂੰ ਕਰ ਲੈ ਵਾਲੇ ਲੈ।
ਹਾਂ, ਚਾਰ ਸੌ ਐਮ ਐਲ, ਚਾਰ ਸੌ ਗ੍ਰਾਮ ਕਹੀ ਜਾਂਦੇ, ਤਿੰਨ ਸੌ ਐਮ ਐਲ ਘਾਟਾ ਵੀਰੇ ਬਸ। ਆਹ ਟਰੈਕਟਰ ਲਈਏ ਇੱਕ ਨਾਲ ਯਾਰ, ਵੇਖ ਓਏ।
ਬਾਈ ਓਏ ਬਾਈ ਓਏ, ਸਾਈਡ ਤੇ ਪਾ ਦੇ
ਆਹ ਕਿਹੜੇ ਕਿਹੜੇ ਬਾਈ ਦਾ ਆਹ ਇਹਦੇ ਚ ਪਾਉਣੀ ਸੀ। ਆਹ ਯਾਰ ਵਧੀਆ ਚੀਜ਼ ਆ ਬਾਈ।
ਬਾਈ।
ਅੱਛਾ, ਇੱਧਰ ਇੱਧਰ ਕਿਵੇਂ ਚੜ ਕੇ ਪਾਇਆ ਕਰਾਂਗੇ, ਇਹ ਵੀ ਸਮੱਸਿਆ ਵੱਡੀ ਹੈ। ਹੁਣ ਆਹ ਨੋਟ ਆ ਬਾਈ, ਆਹ ਕੱਢ ਕੇ ਦੇਈ ਮੈਨੂੰ ਕਿੰਨੇ ਲੀਟਰ ਪੈਂਦਾ ਇਹਦੇ ਚ।
ਓਏ ਬਾਈ ਓਏ,
ਦਵਾ ਲਾ ਦੇ, ਦਵਾ ਲਾ ਦੇ, ਮੋੜ ਦੇ। ਹਾਂ, ਇਹ ਭਰਨੀ ਆਪਾਂ, ਪਤਾ ਲੱਗ ਜੂ। ਥੱਲੋਂ ਗੇਟ ਵਾਲ ਤਾਂ ਬੰਦ ਨਾ, ਨੱਪ ਦੇ, ਨੱਪ ਦੇ ਦਵਾ ਦਾ।
ਨੱਪ ਦੇ ਨੱਪ ਦੇ ਨੱਪ ਦੇ।
ਆ ਵੇਖ ਲੈ ਕਿੰਨਾ ਸੀਗਾ ਹੁਣ ਇਹ, ਇਕਵੰਜਾ।
ਬੱਤਰ
ਥੋੜਾ ਜਿਹਾ ਊਣਾ ਰੱਖ ਲਈ ਬਾਈ ਬਣਿਆ। ਲੈ ਵੀ ਹੁਣ ਇਹ ਪਤਾ ਲੱਗ ਜਾਣਾ। ਉਹ ਮੂਹਰੇ ਯਾਰ ਅਸੀਂ ਪਲੇਟਫਾਰਮ ਤੇ ਬਾਰਾਂ ਹਜ਼ਾਰ ਲਾਇਆ ਖਾਲਸਾ ਜੀ, ਕੀ ਕਰਦੇ ਤੁਸੀਂ? ਤੁਹਾਡੇ ਚੜਨ ਮਾਰਿਆ ਨੇ ਤਾਂ। ਇਹਦੇ 'ਚ ਆਪਾਂ ਕੇਰਾਂ ਵੀਹ ਲੀਟਰ ਪਾ ਕੇ ਰੋਕ ਲੈਣਾ,
ਆਖਿਆ ਵੀ ਨਾ ਜ਼ਿਆਦਾ
ਪਤਾ ਲੱਗ ਜੂ ਆਪਾਂ ਨੂੰ ਕਿੰਨਾ ਪੈਂਦਾ। ਦਾ ਦਾ ਪੈ ਜੇ ਵੀਹ ਵੀਹ ਤੇ ਸਲੋ ਕਰ ਦਿਓ ਜੇ, ਵੀਹ ਕੁ ਲੀਟਰ ਪਾ ਲਿਓ ਕੇਰਾਂ, ਸਾਡਾ ਢੱਕਣ ਲੀਕ ਹੋਈ ਜਾਊਗਾ। ਬਸ ਕਰੋ, ਅਠਾਰਾਂ ਅਠਾਰਾਂ ਆ ਗਿਆ।
ਵੀਹ।
ਵੀਹ ਤੇ ਆਪਾਂ ਵੇਖਣਾ। ਬਸ ਕਰ ਬਾਈ, ਬਸ ਕਰ।
ਇਹਨੂੰ ਤਾਂ ਨੋਜ਼ਲ ਵੀ ਇੱਥੇ ਵਾਸੀ ਹੋ ਗਈ।
ਉਹ ਨਹੀਂ, ਬਸ ਕਰ। ਕਿੰਨਾ ਪੈ ਗਿਆ? ਥੋੜਾ ਪਿਆ ਯਾਰ, ਇੱਕੀ ਲੀਟਰ ਹੀ ਪਿਆ ਯਾਰ ਇਹਦਾ।
ਆਪਣੇ ਵੀ ਵਾਸ ਹੋ ਗਈ ਬਾਈ।
ਨਹੀਂ ਫਿਰ ਇਹ ਹੁਣ ਸਾਲਾ ਲੀਕ ਹੁੰਦਾ ਜਾਊ ਨਾ। ਕਿੰਨੀ ਸੀ ਨੇ ਆਇਲ ਵਿੱਚ ਸਾਈਡ ਤੇ ਲਾਈ ਵੀਰੇ?
ਇਹ ਇੱਥੇ ਤੱਕ ਆ,
ਨਹੀਂ ਨਹੀਂ, ਐ ਸਾਈਡ ਤੇ ਲਾਈ, ਐ ਪਤਾ ਲੱਗ ਜੂਗਾ ਆਪਾਂ ਨੂੰ।
ਥੋੜਾ ਪਿਆ ਯਾਰ, ਪਾਣੀ ਉਧਰ ਵਾਲਾ ਪੈਂਦਾ ਯਾਰ।
ਇੰਨੀ ਆ ਇੱਥੇ ਆ, ਢੱਕਣ ਦੇ ਥੱਲੇ ਆ,
ਵੀਹ ਦੇ ਬਾਅਦ ਦੋ ਦੋ ਕੁ ਲੀਟਰ ਹੋਰ ਪਊਗਾ।
ਢੱਕਣ ਦੇ ਥੱਲੇ ਆ।
ਨਹੀਂ ਨਹੀਂ, ਦੋ ਤਾਂ ਮੌਜ ਨਾਲ ਹੀ ਪੈ ਜਾਊਗਾ।
ਇੱਕੀ ਲੀਟਰ ਆ, ਸਾਡੀ ਦੋ ਲੀਟਰ ਪੈ ਜਾਊ ਆਰਾਮ ਨਾਲ।
ਹਾਂ, ਦੋ ਲੀਟਰ, ਹਾਂ ਵੀਹ ਲੀਟਰ ਹੀ ਚਾਹੀਦਾ ਬਸ ਬਈ।
ਟੰਗਾ ਲਾਇਆ ਕਰੋ। ਆ ਨੋਟ ਕਰ ਲੈ ਬਾਈ।
ਭਾਰੀ ਗਿਆ, ਬਸ ਕਰੀ ਓਏ, ਹੁਣ ਉਹ ਵੀ ਪਾਉਣਾ।
ਨਾ।
ਇੱਕੀ ਲੀਟਰ ਉਹ ਆ। ਹਾਂ, ਪੂਰਾ ਇੱਕੀ ਲੀਟਰ ਆ। ਥੋੜਾ ਪਿਆ ਯਾਰ।
ਯਾਰ ਪਾਣੀ ਜ਼ਿਆਦਾ।
ਆਏ ਤਾਂ ਆਪਸ਼ਨ ਹੋਰ ਸੀ ਆਪਣੇ ਕੋਲੇ, ਚਾਰ ਉਂਗਲਾਂ ਹੋਰ ਵਾਹ ਸਕਦੀ ਟੈਂਕੀ ਦਾ, ਪਰ ਆਪਾਂ ਵਧਾਈ ਨਹੀਂ। ਆਪਾਂ ਇਹੋ ਜਿਹਾ ਬਹੁਤ ਆ, ਥੱਲੇ ਤਾਂ ਲਾਉਣੀ ਨਹੀਂ। ਚੱਲ ਵੇਚ ਦਾਂਗੇ ਜੇ ਕੋਈ ਡਰਮ ਲੈਣੇ ਨਾ ਕਿਸੇ ਨੇ ਪਲਾਸਟਿਕ ਵਾਲਾ, ਕਈ ਵਾਰੀ ਕੋਈ ਮੰਗੇ ਦੱਸ ਦੇ, ਫਿਰ ਆਪਾਂ ਡਰਮ ਵੇਚ ਕੇ ਟੈਂਕੀ ਬਣਾਵਾਂਗੇ। ਸਹੀ ਗੱਲ।
ਕਿੰਨੇ ਕਿੰਨੇ ਲੀਟਰ ਵਾਲੇ ਆਹੀ ਦੋ ਡਰਮ?
ਕੜਕਾ ਲਪਰੀਤ ਹੋਰੀ। ਚਲੋ ਬਈ, ਹੁਣ ਆਹ ਢੱਕਣ ਲੀਕ ਹੁੰਦਾ ਤੇ ਦੱਸ
ਠੀਕ ਕਿਵੇਂ ਰਹਿ ਗਈ ਯਾਰ ਮਗਰ।
ਗੱਡੀ ਮਗਰ ਰਹਿ ਜਾ ਯਾਰ, ਇਹਦਾ ਰੋਡ ਤੇ ਨਾ ਰਹਿ ਗਈ। ਉਹ ਕਾਰ ਕੂਰ ਵੱਜਦੀ ਦਾ ਸੀਜ਼ਨ ਇੱਥੇ ਹੀ ਲੱਗ ਗਿਆ ਜੀ। ਬਾਹਲੇ ਧਿਆਨ ਨਾਲ ਚਲਾਉਣ ਵਾਲੇ ਹੁੰਦੇ ਜੱਟਾਂ ਦੇ ਸੰਦੇ ਬਾਈ। ਪੈਨ ਉੱਤੇ ਪਾਈ ਸੀ ਓਏ? ਅੱਛਾ, ਉੱਤੋਂ ਹੀ ਨਿਕਲ ਗਈ ਪੈਨ। ਉਹ ਕਿੱਲੀ ਵੀ ਉੱਤੋਂ ਦੀ ਥੱਲੇ ਨੂੰ ਪੈ ਜਾਣੀ, ਪਰ ਕਿੱਲੀ ਦਾ ਸਰਾਖ ਇਹਦਾ ਖੁੱਲਾ ਹਨਾ। ਜਾ ਯਾਰ, ਵਾਹ ਵਾਹ ਵੇਖ ਲਿਆ, ਇਹ ਤਾਂ ਨੇੜੇ ਹੀ ਹਨਾ। ਇਹ
ਪੱਖਿਆਂ ਦੇ ਨਾਲ ਵੀ ਕੱਢਣਾ ਹੋਇਆ।
ਥਾਂ ਥਾਂ ਪਤੰਦਰਾਂ ਨੇ ਅੱਧਾ ਕਿਲੋ ਤਾਰ ਲੱਗੇ ਆ। ਹੱਥ ਹੀ ਮਾਰੀ ਜਾਓ ਮਾੜਾ ਮਾੜਾ, ਲਈ ਜਾਣੇ ਆ। ਹਾਏ ਮਾਰ ਹੱਥ, ਕੋਈ ਨਹੀਂ ਨਿਕਲ ਜੂਗਾ।
ਕਰਨੀ ਵਾਲਾ ਕੰਮ ਕਰ, ਇੱਧਰ ਨਹੀਂ ਕਰਨੀ ਵਾਲਾ।
ਢਾਈ ਵਜੇ ਤੇ ਲੱਗਿਆ ਪੂਰੇ, ਸਾਢੇ ਚਾਰ ਪੌਣੇ ਪੰਜ ਹੋਣ ਵਾਲੇ, ਹਜੇ ਕੋਈ ਸੂਤ ਨਹੀਂ ਆ ਰਿਹਾ ਕੰਮ ਥਾਂ ਥਾਂ ਤੇ।
ਨਟ ਵੀ ਕਸਣ ਵਾਲੇ ਯਾਦ ਰੱਖਿਓ, ਇਹ ਵੀ ਆਪ ਐਂਗਲਾਂ ਵਾਲੇ ਸਾਰੇ।
ਹਾਂ, ਨਾਟ ਹਜੇ ਕਹਿਣ ਵਾਲੇ ਪਿਆ ਵਿਆ, ਢੇਡੀਆਂ ਢੂਡੀਆਂ ਡਿੱਗ ਪਈਆਂ ਹੁਣ। ਵੈਲਡ ਵੁਲਡ ਕਰਾ ਕੇ ਬਾਬੇ ਉਹ ਪੱਤੀਆਂ ਛੱਤੀਆਂ ਗੱਟੇ ਗੁੱਟੇ ਲਾ ਕੇ ਹਜੇ ਵੀ ਆਹ ਸੰਨ ਰਹਿ ਗਿਆ ਇੱਕ। ਸਾਰੀ ਤੇ ਤਾਰ ਪੁਣੀ ਹੋਵੇ, ਫੁੱਟ ਫੁੱਟ ਦੇ ਲੜ ਲਮਕਾਏ, ਮੂਹਰਲੇ ਪਾਸੇ ਵੜ ਵੜ ਜਾਲੀ, ਮਗਰਲੇ ਪਾਸੇ। ਓਏ ਪਰ ਇਹਨੂੰ ਕਰ ਇਧਰ ਸਬਜ਼ੀ ਮਿੱਧੀ ਦੀ ਹਰੀ ਨਾਲ ਇਹਨਾਂ ਦੇ ਨਾਲ ਹੀ ਲਾ ਦੇ, ਉਧਰੋਂ ਵੀ ਨੇੜੇ।
ਇੱਧਰ ਮੜਾ ਗਾਂਹ ਕਰਨ ਵਾਲਾ, ਇੱਧਰ ਤਾਂ ਤਿੰਨ ਉਂਗਲਾਂ ਹੀ ਪੈਂਦੀਆਂ।
ਤੇ ਇੱਧਰ ਨਾਟ ਦੇ ਉਹ ਵਾਸ਼ ਲੈਣੀ, ਉਹ ਵੇਖ ਲਈ ਉਹਦੇ ਉਹਦੇ ਰਾਜੇ ਪਰਲੇ ਪਾਸੇ ਰੀ ਨਾਲ, ਇੱਧਰ ਦੂਜੂ ਮੈਂ। ਵੈਰੀ ਗੁੱਡ ਯਾਰ।
ਥੱਲੇ ਥੱਲੇ
ਨੀਵੀਂ ਨੀਵੀਂ ਰੱਖੋ ਲਾਸ, ਜਮਾਂ ਗਿੱਟਿਆਂ ਤੇ ਪਾਓ,
ਝੁਕਣਾ ਪਊਗਾ, ਲਾਤ ਬੰਨ ਜਾ ਉਹਨੂੰ।
ਦੂਰੋਂ ਹੋ ਜਾਣਾ ਫੇਰ ਨਹੀਂ ਤਾਂ ਹੋਣਾ।
ਛੱਡ ਦੇ ਲਾਸਟ ਤੋਂ ਇੱਧਰੋਂ।
ਠੀਕ ਹੈ ਯਾਰ, ਤਜਰਬਾ ਕਾਮਯਾਬ ਹੋਇਆ ਬਸ।
ਤੇ ਬਚਾ
ਇੱਥੇ ਪਲਟੀ ਮਾਰ ਲੈਣੀ ਮੜੀ।
ਤਾਂ ਕੇ ਉੱਤੇ ਰੱਖ ਲਾ।
ਹੁਣ ਤਾਂ ਵਜਨ ਦੋਵਾਂ ਚ ਇੱਕੋ ਜਿਹਾ ਜੂ।
ਇੱਧਰ ਨਿਕਲ ਆ, ਆਹ ਕੰਨੀ ਵਾਲੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚੱਕ। ਹਾਂ ਵਿੱਚ ਨਾ ਬਹਿ ਜਾਉ, ਪਰਲੇ ਪਾਸੇ ਦੀ ਕੱਢ ਦੇ
ਇੱਧਰ ਨੂੰ ਹੀ ਕਰ ਲਓ ਮੈਂ ਤਾਂ ਨਾ।
ਬਾਹਰ ਜਾਣ ਦੇਣ ਤਾਂ ਸੁੱਖਣਾ
ਆ ਜਾ ਬੱਗੇ।
ਥੱਲੇ ਕਰੀ,
ਬਹੁਤ ਤਕੜਿਆਂ ਤੁਸੀਂ, ਮੇਰੀ ਤਾਂ ਲੋੜ ਹੀ ਨਹੀਂ। ਕੋਈ ਨਹੀਂ
ਥੱਲੇ ਰੱਖ ਲਾ ਤੇ ਇੱਥੇ ਝੁੱਕ ਤਾਂ ਤੂੰ ਥੋੜਾ ਜਿਹਾ।
ਫਿਰ ਤੇ ਤਾਂ ਚੁੱਕ ਕੇ ਰਾਜੀ ਨਹੀਂ,
ਤੇ ਨਿਕਲਣ ਦੇ ਯਾਰ ਬਾਹਲਾ
ਲੋੜ ਹੀ ਨਹੀਂ, ਮਤਲਬ ਹੀ ਨਹੀਂ ਯਾਰ ਕੋਈ ਐਂ ਚ ਪਾਉਣੇ ਨੇ।
ਲਾਸ ਨਾ ਰੋ
ਓਏ ਆਹੋ ਐ ਇਹਨੂੰ ਸੱਤ ਵਾਰੀ ਤਾਂ ਦੱਸਤਾ ਯਾਰ, ਚੰਗਾ ਬੰਦਾ ਤੂੰ। ਉਹਦਾ ਉਰੇ ਨੂੰ ਵੱਟੀ ਜਾਂਦਾ ਕਿ ਸਹੀ ਹੈ। ਤਾਂ ਚੱਕ,
ਕਰਾ ਦੋ ਨਿਗਾਹ।
ਉਹ ਨਹੀਂ ਆਉਂਦਾ।
ਮੰਜੇ ਲੱਗ ਜਾਣਗੇ, ਕੋਈ ਨਹੀਂ,
ਚੱਕੀ ਆ ਹਜੇ।
ਚੱਕ ਦੇ ਚੱਕ ਦੇ। ਵੀ ਬਾਈ ਭਰਾਵਾਂ ਦੇ ਫੋਨ ਆਏ ਅੱਜ, ਇੰਨੇ ਬਿਜੀ ਸੀ ਨਾ ਵਿਚਾਰਿਆਂ ਨਾਲ ਕਿਸੇ ਨਾਲ ਗੱਲ ਨਹੀਂ ਹੋਈ, ਤਾਂ ਮਾਫੀ ਵੀਡੀਓ 'ਚ ਵੀ ਚਾਹੁੰਦੇ ਬਾਈ ਜਿਹੜੇ ਜਿਹੜੇ ਵੀਰਾਂ ਨੇ ਫੋਨ ਲਾਏ ਸੀ ਅੱਜ, ਤਿੰਨ ਚਾਰ ਭਰਾਵਾਂ ਨੇ। ਤੇ ਇੱਕ ਵੀਰੋ ਯਾਰ ਕੋਈ ਵੀ ਸਲਾਹ ਹੁੰਦੀ ਨਾ, ਬੇਨਤੀ ਹੈ ਇਹ, ਮੈਨੂੰ ਨਹੀਂ ਕਿਸੇ ਨਾਲ ਵੀ ਤੁਸੀਂ ਗੱਲ ਕਰਨੀ ਹੋਵੇ ਨਾ, ਤੇ ਬਾਈ ਕਈ ਵਾਰੀ ਬੰਦਾ ਬਿਜੀ ਹੁੰਦਾ ਯਾਰ, ਤੇ ਮੈਂ ਵੀ ਆਪ ਬਹੁਤ ਸਲਾਹਾਂ ਗਾਂਹ ਲੈਣਾ, ਤੇ ਆਪਾਂ ਜਾਂ ਤਾਂ WhatsApp ਤੇ ਮੈਸੇਜ ਕਰੀਦਾ ਤੇ ਜਾਂ ਅਗਲੇ ਨਾਲ ਬਸ ਸਿੱਧਾ ਸਤਿ ਸ੍ਰੀ ਅਕਾਲ ਤੋਂ ਬਾਅਦ ਕੰਮ ਹੀ ਦੱਸੀਦਾ ਯਾਰ। ਵੀ ਕਈ ਵਾਰੀ ਬਾਈ ਯਾਰ ਬੰਦਾ ਨਾ ਬਿਜੀ ਹੁੰਦਾ, ਹੋਰ ਆਪਾਂ ਕਿੱਡੇ ਕੁ ਬੰਦੇ, ਮੈਂ ਵੀ ਤੁਹਾਡੇ ਵਰਗਾ ਹੀ, ਮੈਂ ਵੀ ਗਾਂਹ ਸਲਾਹਾਂ ਲੈਣਾ ਵੀ ਹੁੰਦਾ ਕੁਛ ਨਹੀਂ ਗਾ, ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਹੁੰਦਾ ਗਾ ਐਵੇਂ ਆਖ ਕੇ ਵੀ ਇੰਨੀ ਜੋਗੇ ਆਪਾਂ ਕੌਣ ਆ ਵੀ ਆਪਾਂ ਨੂੰ ਚਾਰ ਭਰਾ ਜੇ ਫੋਨ ਲਾਉਂਦੇ ਤਾਂ ਵੀ ਸਾਡੇ ਵਾਸਤੇ ਤਾਂ ਖੁਸ਼ੀ ਦੀ ਗੱਲ ਹੀ ਹੁੰਦੀ ਵੀ ਚੱਲ ਸ਼ੁਕਰ ਆ ਵੀ ਸਾਨੂੰ ਇੰਨੇ ਜੋਗਾ ਕੋਈ ਸਮਝਦਾ ਹਨਾ। ਤੇ ਪਹਿਲਾਂ ਤਾਂ ਅਸੀਂ ਤੁਹਾਡੇ ਵਰਗੇ ਹੀ ਬਾਈ, ਆਪਣੇ ਕਿਹੜਾ ਕੋਈ ਲੈਦੇ ਇੱਥੇ ਕਾਰੋਬਾਰ ਜਾਂ ਕੁਛ ਲੈਦੇ, ਤੁਹਾਡੇ ਵਰਗੇ ਹੀ ਆ, ਕੋਈ ਟੈਲੈਂਟ ਨਹੀਂ ਸਾਡੇ 'ਚ ਤਾਂ, ਅਸੀਂ ਤਾਂ ਜੋ ਤੰਗ ਪੜਾ ਦਿਖਾਈ ਜਾਂਦੇ ਹਾਂ, ਕੋਈ ਅਸੀਂ ਲੈਦੇ ਤਾਂ ਹੈ ਨਹੀਂ ਵੀ ਕੋਈ ਖਾਸ ਚੀਜ਼ ਤਾਂ ਹੈ ਨਹੀਂ। ਤੇ ਬਾਈ ਬਸ ਇੰਨਾ ਹੁੰਦਾ ਵੀ ਕਈ ਵਾਰੀ ਜਿਵੇਂ ਹੁਣ ਅੱਜ ਬੇਇੱਜ਼ਤੀ ਸੀ, ਅੱਜ ਕਈ ਵਾਰੀ ਬਈ ਇੱਕਦਮ ਜਵਾਬ ਦਿੱਤਾ ਜਾਵੇ ਯਾਰ, ਐਂ ਹੁੰਦਾ ਵੀ ਅਗਲੇ ਨੂੰ ਮਹਿਸੂਸ ਤਾਂ ਨਹੀਂ ਹੋਇਆ। ਕਈ ਵਾਰੀ ਫੋਨ ਕੱਟ ਕੇ ਬਾਅਦ 'ਚ ਹੁੰਦਾ ਯਾਰ ਬਈ ਅਗਲੇ ਨੂੰ ਐਂ ਨਾ ਲੱਗਿਆ ਹੋਵੇ ਕਿਤੇ ਯਾਰ ਜਾਣ ਕੇ ਨਹੀਂ ਗੱਲ ਕਰਦਾ ਹਨਾ। ਵੈਸੇ ਦੱਸੀਦਾ ਬਾਈ ਵੀ ਆਹ ਕੰਮ 'ਚ ਫਸਿਆ ਖੜਾ ਯਾਰ, ਤੇ ਫੇਰ ਲਾ ਲਓਗੇ। ਤੇ ਬਸ ਬੇਨਤੀ ਆ ਬਾਈ ਬਣਿਆ ਵੀ ਜਦੋਂ ਵੀ ਫੋਨ ਲਾਓ ਜਾਂ ਮਾੜਾ ਜਿਹਾ ਮੈਸੇਜ ਕਰੋ ਤਾਂ ਮਾੜਾ ਜਿਹਾ ਨਾ ਅੰਡਰਸਟੈਂਡ ਕਰ ਲਿਆ ਕਰੋ, ਜੇ ਵੀ ਗੁੱਸਾ ਨਾ ਕਰਿਆ ਕਰੋ। ਕਈ ਵਾਰੀ ਫੋਨ ਨਾ ਚੱਕਿਆ ਜਾਵੇ ਜਾਂ ਕਿਹਾ ਜਾਵੇ ਵੀ ਲੇਟ ਆ। ਹੁਣ ਤੁਸੀਂ ਦੇਖੋ ਵੀ ਅੱਠ ਵੱਜ ਕੇ ਚਾਰ ਮਿੰਟ ਹੋਏ ਪਏ, ਹੁਣ ਸ਼ਹਿਰ ਨੂੰ ਚੱਲੇ ਆ, ਦੋ ਤਿੰਨ ਚੀਜ਼ਾਂ ਕੱਪੜੇ ਜੇ ਹੈ ਨਹੀਂ ਸੀਗੇ ਉਹ ਲੈਣ ਚੱਲੇ ਹਨਾ, ਤੇ ਸੁਬਾਹ ਚਾਰ ਵਜੇ ਤੁਰਨਾ, ਤੇ ਐਂ ਮੰਨ ਲਾ ਵੀ ਸਾਰਾ ਦਿਨ ਹੀ ਲੰਘ ਗਿਆ, ਕਿਸੇ ਪਾਸੇ ਨਹੀਂ ਹੋਇਆ ਗਿਆ। ਸਾਰੇ ਦਿਨ ਪਹਿਲਾਂ ਵੀ ਬਿਜੀ ਸੀ, ਸਰੋਂ ਸਰੋਂ ਵੱਢੀ, ਸਾਰਾ ਕੰਮ ਹਨਾ, ਤਕਰੀਬਨ ਡੇ ਬਾਏ ਡੇ ਸਾਰਾ ਮਿਥਿਆ ਪਿਆ ਸੀ। ਹਜੇ ਇੱਕ ਪ੍ਰੀਤ ਵਾਲਿਆਂ ਦੀ ਵੀਡੀਓ ਆਈ ਸੀ ਅੱਜ, ਉਹ ਛੱਡੀ ਗਈ, ਮੈਂ ਨਹੀਂ ਬਈ ਹੁਣ ਨਹੀਂ ਆ ਸਕਦੇ ਗੇ। ਤੇ ਐਂ ਭਰਾ ਕਈ ਕੰਮ ਪੁਲ ਦਾ ਕਰਕੇ ਨਾ ਐਡਾ ਸੰਨ ਸੰਨ ਰਸਤਾ ਹੋਇਆ ਪਿਆ ਵੇ, ਘਰ ਦੇ ਫਿਕਰ ਕਰਦੇ ਹੋਣੇ ਆ, ਦਸ ਗਿਆਰਾਂ ਵੱਜਣ ਵਾਲੇ ਆ, ਚਾਰ ਮਿੰਟ ਰਹਿ ਗਏ, ਇੰਨਾ ਟਾਈਮ ਲੱਗ ਗਿਆ ਸ਼ਹਿਰ। ਤੇ ਬਸ ਸੁਬਾਹ ਪੰਜ ਵਜੇ ਨਿਕਲਣਾ, ਬਾਕੀ ਅੱਗੇ ਦੀ ਅੱਗੇ ਮਿਲਦੇ ਆ ਜਿਵੇਂ ਪਹੁੰਚਾਂਗੇ। ਫਿਲਹਾਲ ਮੈਂ ਵਾਲ ਵੂਲ ਕਟਾ ਕੇ ਐਂ ਹਲਕੇ ਹੋ ਕੇ ਆਏ ਆ ਵੀ ਨਹਾਉਣ ਨਹਾਉਣ 'ਚ ਕੋਈ ਪਰੇਸ਼ਾਨੀ ਨਾ ਆਵੇ, ਆਪਣੀ ਜਿਹੜੀ ਕੰਡ ਪੈਣੀ ਹੈ ਉਹ ਨਾਲ ਦੀ ਨਾਲ ਥੱਲੇ ਵੱਜੇ ਗਿੱਟਿਆਂ 'ਚ। ਹੁਣ ਬਹੁਤ ਵੀਰਾਂ ਨੂੰ ਵੀ ਐਂ ਲੱਗੂਗਾ ਵੀ ਬਾਈ ਸਦਿਆਂ ਆਇਆ ਕਰ ਨਾ, ਪਰ ਵੀਰੋ ਯਾਰ ਮੰਨ ਲਓ ਜਿਹੜੀ ਕਈ ਵਾਰੀ ਮਜਬੂਰੀ 'ਚ ਹੁਣ ਦੂਰ ਦੂਰੋਂ ਦਾਰੋਂ ਆਈਏ ਤਾਂ ਆਮ ਹੀ ਲੇਟ ਆਈਦਾ ਘਰੇ, ਤਾਂ ਕਰਕੇ ਮੈਨੂੰ ਮਹਿਸੂਸ ਨਹੀਂ ਹੁੰਦਾ ਗਾ। ਮੇਰੇ ਨਾਲ ਦਿਆਂ ਨੂੰ ਵੀ ਬਹੁਤ ਹੁੰਦਾ, ਜੇ ਕਿਸੇ ਨੂੰ ਕਹੀਏ ਅਗਲਾ ਕਹੂ ਇਸ ਵੇਲੇ, ਬਈ ਕੰਨ ਚੱਕ ਲੈਂਦਾ ਅਗਲਾ, ਪਰ ਮੈਨੂੰ ਤਾਂ ਜਮਾਂ ਹੀ ਡਰ ਡੁਰ ਜਿਹਾ ਲੱਗਣੋਂ ਹਟ ਗਿਆ। ਮੈਂ ਕਿਹਾ ਚਲੋ ਰਹਿਣਾ ਤਾਂ ਡਰ ਕੇ ਹੀ ਚਾਹੀਦਾ, ਪਰ ਕਾਰ ਕੂਰ ਤੇ ਕੋਈ ਡਰ ਜਿਹਾ ਨਹੀਂ ਲੱਗਦਾ ਹੁੰਦਾ, ਐਂ ਹੁੰਦਾ ਵੀ ਚੱਕ ਦਾਂਗੇ ਕਿਸੇ ਪਾਸੇ, ਕੋਈ ਚੱਕਰ ਨਹੀਂ। ਹੁਣ ਐਂ ਵੈਸੇ ਤਾਂ ਇੱਧਰ ਨਹਿਰ ਆ, ਇੱਧਰ ਪਰੜੀ ਆ, ਪਰ ਨਹੀਂ ਉਵੇਂ ਭੈ ਜਿਹਾ ਆਉਂਦਾ ਹੀ ਨਹੀਂ ਗਾ, ਬਹੁਤ ਆਮ ਤੁਰੇ ਫਿਰੀਦਾ ਤਾਂ ਕਰਕੇ। ਤੇ ਹੈ ਮਾੜਾ ਕੰਮ ਹੀ ਸ਼ਾਇ ਆਪਦੇ ਪਿੰਡ ਦੇ ਨੇੜੇ ਨੇੜੇ ਤਾਂ ਚੱਲ ਕੀ ਡਰ ਆ, ਪਰ ਦੂਰੋਂ ਨਾ ਇਸ ਵੇਲਾ ਹੋਵੇ ਕਿਤੇ। ਹੁਣ ਇੱਥੋਂ ਮੈਂ ਫਿਰਦਾ ਹੀ ਰੋਪੜ ਕੋਲੇ ਆਵਾਂ, ਆਹ ਵੇਲੇ ਤਾਂ ਰਿਸਕ ਜਿਹਾ ਹੋ ਜਾਂਦਾ ਇਕੱਲੇ ਨੂੰ, ਪਰ ਪਿੰਡਾਂ ਦੇ ਨੇੜੇ ਤਾਂ ਹੀ ਕੋਈ ਡਰ ਨਹੀਂ ਹੁੰਦਾ ਗਾ। ਬਾਕੀ ਹੁਣ ਪੁਲ ਬਣ ਜਾਣਾ ਫੇਰ ਤਾਂ ਇੱਥੋਂ ਤੱਕ ਅੱਸੀ ਨੱਬੇ 'ਤੇ ਆਈ ਦੀ ਗੱਡੀ ਸਿੱਧੀ, ਤੇ ਕੋਈ ਡਰ ਨਹੀਂ ਹੈਗਾ। ਜ਼ਿਆਦਾ ਮੋਟਰਸਾਈਕਲ 'ਤੇ ਡਰ ਜ਼ਿਆਦਾ ਰਹਿੰਦਾ ਥੋੜ੍ਹਾ ਜਿਹਾ ਲਟੇਰੇ ਸ਼ਟੇਰੇ ਦਾ। ਅਤੇ ਪੁਲ ਮਿੱਤਰੋ ਆਉਂਦਿਆਂ ਨੂੰ ਚੱਲਦਾ ਹੋਊਗਾ, ਜਦੋਂ ਨੂੰ ਆ ਕੇ ਆਪਾਂ ਕਣਕਾਂ ਤੂੜੀ ਬਣਾਉਣੀ ਹੈ ਸੌ ਪਰਸੈਂਟ ਦਾ।